Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਸੀਆਈਏ ਸਟਾਫ ਪੁਲਿਸ ਬਟਾਲਾ ਨੂੰ ਮਿਲੀ ਵੱਡੀ ਕਾਮਯਾਬੀ, ਫਿਰੋਤੀ ਲੈਣ ਲਈ ਗੋਲੀਆਂ ਚਲਾਉਣ ਵਾਲੇ ਗੈਂਗ ਦੇ ਪੰਜ ਗੁਰਗੇ ਕੀਤੇ ਕਾਬੂ। ਘੁਮਾਣ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਕੀਤੀਆਂ ਸੀ ਕਈ ਵਾਰਦਾਤਾਂ। ਬੀਤੀ ਇੱਕ ਮਈ, ਇੱਕੀ ਮਈ ਨੂੰ ਘੁਮਾਣ ਵਿਖੇ ਗੋਲ ਹੱਟੀ ਦੇ ਮਾਲਕਾਂ ਅਤੇ ਸੁੱਖ ਪ੍ਰਾਪਰਟੀ ਡੀਲਰ ਦੇ ਦਫ਼ਤਰ ਤੇ ਫਿਰੌਤੀ ਦੀ ਮੰਗ ਨੂੰ ਲੈ ਕੇ ਗੋਲੀਆਂ ਚਲਾਈਆਂ ਜਾਂਦੀਆਂ ਹਨ। ਇਹਨਾਂ ਵਾਰਦਾਤਾਂ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਸੀ ਹੋਇਆ, ਲੇਕਿਨ ਲਗਾਤਾਰ ਹੋ ਰਹੀਆਂ ਐਸੀਆਂ ਵਾਰਦਾਤਾਂ ਕਾਰਨ ਇਲਾਕੇ ਅੰਦਰ ਦਹਿਸ਼ਤ ਭਰਿਆ ਮਾਹੌਲ ਬਣਦਾ ਨਜ਼ਰ ਆ ਰਿਹਾ ਸੀ। ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਗੈਂਗਸਟਰ ਨੂੰ ਕਾਬੂ ਕਰਨ ਲਈ ਬਟਾਲਾ ਪੁਲਿਸ ਨੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਟੀਮ ਤਿਆਰ ਕੀਤੀ, ਜਿਸ ਵਿੱਚ ਸੀਆਈਏ ਸਟਾਫ ਦੇ ਇੰਚਾਰਜ ਸੁਖਰਾਜ ਸਿੰਘ ਨੇ ਅਹਿਮ ਭੂਮਿਕਾ ਨਿਭਾਉਂਦੇ ਹੋਏ ਇਸ ਗੈਂਗ ਦੇ ਪੰਜ ਗੁਰਗੇ ਆਕਾਸ਼ਦੀਪ ਸਿੰਘ, ਜਰਮਨਜੀਤ ਸਿੰਘ, ਜੁਗਰਾਜ ਸਿੰਘ, ਰੋਬਨਪ੍ਰੀਤ ਸਿੰਘ ਅਤੇ ਅਮਨਦੀਪ ਸਿੰਘ ਨੂੰ ਕਾਬੂ ਕੀਤਾ ਗਿਆ। ਇਹ ਪੰਜੋਂ ਗੈਂਗਸਟਰ ਬਲਵਿੰਦਰ ਸਿੰਘ ਉਰਫ ਡੋਨੀ ਬੱਲ ਅਤੇ ਅਮਰਜੀਤ ਸਿੰਘ ਖੰਬੇ ਰਾਜਪੂਤ ਦੇ ਕਹਿਣ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਨੂੰ ਪੈਸਿਆਂ ਦਾ ਤੇ ਵਿਦੇਸ਼ ਭੇਜਣ ਦਾ ਲਾਲਚ ਦਿੱਤਾ ਜਾਂਦਾ ਸੀ। ਇਹਨਾਂ ਜੋ ਹਥਿਆਰ ਇਸਤੇਮਾਲ ਕੀਤੇ, ਉਹਨਾਂ ਨੂੰ ਰਿਕਵਰ ਕਰਨ ਦੇ ਲਈ ਪੁਲਿਸ ਜਾਂਚ ਜਾਰੀ ਹੈ ਅਤੇ ਅੱਗੇ ਦੀ ਜਾਂਚ ਵਿੱਚ ਹੋਰ ਵੱਡੇ ਖੁਲਾਸੇ ਹੋਣ ਦਾ ਬਟਾਲਾ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਫੜੇ ਗਏ ਗੁਜਰਿਆਂ ਉੱਤੇ ਪਹਿਲਾਂ ਵੀ ਕੇਸ ਦਰਜ ਹਨ ਅਤੇ ਇਹਨਾਂ ਸਾਰਿਆਂ ਦੀ ਉਮਰ ਵੀਹ ਤੋਂ ਪੱਚੀ ਸਾਲ ਦਰਮਿਆਨ ਦੱਸੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਐਸਐਸਪੀ ਦਿਸ਼ਾ ਨਿਰਦੇਸ਼ ਤੇ ਤੇ ਮਾਨਯੋਗ ਸਾਡੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਆਪਣਾ ਇੱਥੇ ਵਾਰਦਾਤ ਦੋ ਘੁਮਾਣ 'ਚ ਹੋਈਆਂ, ਇੱਕ ਗੋਲ ਹੱਟੀ ਤੇ ਇੱਕ ਆਪਣਾ ਉੱਥੇ ਪ੍ਰਾਪਰਟੀ ਡੀਲਰ। ਜਿਹੜੀ ਗੋਲ ਹੱਟੀ ਦੀ ਵਾਰਦਾਤ ਸੀ ਉਹ ਇੱਕੀ ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਹੋਈ ਸੀ ਉਹ ਇੱਕ ਪੰਜ ਨੂੰ ਹੋਈ। ਇਹਦੇ ਵਿੱਚ ਜਿਹੜੇ ਆਪਣਾ ਤਿੰਨ ਜਣੇ ਸੀ, ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮੈਣੀ, ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਆ। ਉਸ ਤੋਂ ਬਾਅਦ ਜਿਹੜੇ ਦੂਸਰੀ ਵਾਰਦਾਤ ਸੀ ਇਹਨਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ, ਉਹਦੇ ਵਿੱਚ ਇਹ ਆਪਣਾ ਆਕਾਸ਼ ਮਹਿਤੇ ਵਾਲਾ ਤੇ ਜਰਮਨ, ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੇ ਬਲੌਂਗੀ ਤੋਂ ਅਰੈਸਟ ਕੀਤਾ ਹੈ ਤੇ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਤੇ ਖੱਬੇ ਰਾਜਪੂਤਾਂ ਤੋਂ ਅਮਨ।
ਸਰ, ਟੋਟਲ ਕਿੰਨੇ ਵਿਅਕਤੀ ਗ੍ਰਿਫਤਾਰ ਕੀਤੇ ਗਏ?
ਟੋਟਲ ਅਸੀਂ ਜਿਹੜੇ ਪੰਜ ਜਣੇ ਆਪਣਾ ਅਰੈਸਟ ਕਰ ਲਏ।
ਇਹਨਾਂ ਦੇ ਪਹਿਲਾਂ ਵੀ ਕੋਈ ਇਸ ਤਰੀਕੇ ਦੇ ਕੇਸ ਦਰਜ?
ਇਹਨਾਂ ਦੇ ਆਪਣਾ ਜਿਹੜੇ ਆ ਸਾਡੇ ਨਾਲ ਦੋ ਵਾਰ ਤੱਕ ਇਹਨਾਂ ਨੇ ਜਿਹੜੀਆਂ ਹੱਡੀਆਂ ਕੀਤੀਆਂ, ਉਹਦੇ 'ਚ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ। ਇੱਕ ਤਾਂ ਆਪਾਂ ਇਹਨਾਂ ਨੇ ਮਹਿਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਿਲਚੀਆਂ ਰੈਕੀ ਕੀਤੀ।
ਮਕਸਦ ਕੀ ਸੀ ਇਹਨਾਂ ਦਾ ਜੀ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ?
ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ।
ਠੀਕ ਹੈ ਸਰ, ਇਹਨਾਂ ਕੋਲ ਕੋਈ ਵੈਪਨਸ ਵੀ ਰਿਕਵਰ?
ਉਹ ਅਜੇ ਅਸੀਂ ਕਰ ਰਹੇ ਹਾਂ ਆਪਣਾ ਜਿਹੜਾ ਅਗਾਂਹ ਤਫਤੀਸ਼।
ਸਰ, ਕਿਸੇ ਗੈਂਗ ਨਾਲ ਕੰਮ ਕਰਦੇ ਕਿ ਇਕੱਲੇ?
ਇਹ ਆਪਣਾ ਜਿਹੜਾ ਅਮਨ ਅਹ ਆਪਣਾ ਖੱਬੇ ਰਾਜਪੂਤਾਂ ਤੇ ਡੋਨੀ।
ਉਹਨਾਂ
ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ ਸੀ ਸਰ ਇਸ ਤਰੀਕੇ ਦਾ ਕੰਮ ਕਰਨ?
ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਵਾਂਗੇ, ਚਾਹੇ ਇਹਨਾਂ ਨੂੰ ਕੋਈ ਨਾ ਕੁਛ ਪੈਸੇ ਪਾਉਂਦੇ ਆ, ਖਰਚਾ ਵਰਚਾ।
ਉਹਨਾਂ ਦੇ ਉੱਪਰ ਜੋ ਵੀ ਜਿਹੜੇ ਗੈਂਗਸਟਰ ਨੇ, ਪਰਚੇ ਦਰਜ ਨੇ?
ਹਾਂਜੀ।
ਖੱਬੇ ਰਾਜਪੂਤਾਂ ਦੇ?
ਹਾਂਜੀ।
ਤੇ ਤੁਹਾਡੇ ਥਾਣੇ 'ਚ ਕਿ ਜਾਂ ਬਾਹਰ?
ਘੁਮਾਣ ਥਾਣੇ, ਜਿੱਥੇ ਦੋਨੇ ਐਫ ਆਰ ਦਰਜ ਹੋਈ।
ਲੱਗਦਾ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ?
ਹਾਂਜੀ, ਉਹ ਆਪਣਾ ਹੀ ਕਰ ਰਹੇ ਆ ਤਫਤੀਸ਼ ਗਾਂਹ ਇਹਨਾਂ।